ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਇੱਕ ਮੁਸਲਮਾਨ ਵੀਰ ਛੋਟੇ ਸਾਹਿਬਜ਼ਾਦਿਆਂ ਤੇ ਹੋਣ ਆਲੇ ਜ਼ੁਲਮ ਦੀ ਦਾਸਤਾਨ ਜਿਸ ਦੁਖੀ ਅੰਦਾਜ਼ ਨਾਲ ਬਿਆਨ ਕਰ ਰਿਹਾ ਹੈ ਨਾ, ਉਹਨੂੰ ਸੁਣਨਾ ਬਹੁਤ ਮੁਸ਼ਕਿਲ ਹੈ। ਉਹਨੂੰ ਸੁਣਨੇ ਵਾਸਤੇ ਇੱਕ ਵੱਡਾ ਜਿਗਰਾ ਚਾਹੀਦਾ ਹੈ। ਸੋ ਚੱਲ ਕੇ ਉਹ ਕਲਾਮ ਸੁਣਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਪਿਆਰੇ ਸਾਧ ਸੰਗਤ ਜੀਓ, ਛੋਟੇ ਸਾਹਿਬਜ਼ਾਦਿਆਂ ਦੀ ਕਵਿਤਾ ਅਰਜ਼ ਕਰਨ ਲੱਗਾ ਹਾਂ। ਛੋਟੇ ਸਾਹਿਬਜ਼ਾਦੇ ਸੂਬੇ ਦੀ ਅਦਾਲਤ ਵਿੱਚ ਪੇਸ਼ ਹਨ। ਦੋ ਲਾਈਨਾਂ ਵਿੱਚ ਸੂਬਾ ਕਹਿ ਰਿਹਾ ਕਿ ਬੱਚਿਓ, ਇਸਲਾਮ ਕਬੂਲ ਕਰ ਲਓ, ਤੁਹਾਨੂੰ ਬੇਗਮਾਂ ਦੇ ਡੋਲੇ ਦੇਵਾਂਗਾ, ਤਾਜਾਂ ਤੇ ਤਖਤਾਂ ਦੇ ਮਾਲਕ ਬਣਾਵਾਂਗਾ। ਦੋ ਲਾਈਨਾਂ ਵਿੱਚ ਮੇਰੇ ਸ਼ਹਿਨਸ਼ਾਹ ਦੇ ਅਣਖੀ ਦੁਲਾਰੇ, ਇਸ ਦੇਸ਼ ਦੀ ਆਬਰੂ ਨੂੰ ਕਾਇਮ ਰੱਖਣ ਵਾਲੇ, ਪੰਥ ਦੇ ਕੇਸਰੀ ਨਿਸ਼ਾਨ ਨੂੰ ਚੜ੍ਹਦੀ ਕਲਾ ਚ ਲਿਜਾਣ ਵਾਲੇ, ਉਸ ਜ਼ਾਲਮ ਹਕੂਮਤ ਦੇ ਬੇਗਮਾਂ ਦੇ ਡੋਲਿਆਂ ਨੂੰ, ਤਾਜਾਂ ਤੇ ਤਖਤਾਂ ਨੂੰ ਕਿਸ ਤਰ੍ਹਾਂ ਠੋਕਰ ਮਾਰਦੇ ਹਨ। ਇੱਥੋਂ ਕਵਿਤਾ ਸ਼ੁਰੂ ਹੁੰਦੀ ਹੈ। ਮੈਂ ਚੰਦ ਸ਼ੇਰ ਕਵਿਤਾ ਦੇ ਅਰਜ਼ ਕਰਦਾ ਹਾਂ। ਸੂਬਾ ਕਹਿਣ ਲੱਗਾ ਸਾਹਿਬਜ਼ਾਦਿਆਂ ਨੂੰ, ਕਾਕਾ ਇਸ ਤਰ੍ਹਾਂ ਹੈਂਕੜੀ ਕਰੀਦੀ ਨਹੀਂ। ਫਤਿਹ ਸਿੰਘ ਨੇ ਅੱਗੋਂ ਜਵਾਬ ਦਿੱਤਾ, ਓ ਮੌਤ ਬਿਨਾਂ ਸ਼ਹੀਦੀਆਂ ਵਰੀਦੀ ਨਹੀਂ। ਤੁਹਾਡੇ ਭਲੇ ਦੀ ਆਖਦਾ ਮੰਨ ਜਾਓ, ਆਪਣਾ ਦਿਲ ਦੋਵੇਂ ਨੂਰੋ ਨੂਰ ਕਰ ਲਓ। ਜੇਕਰ ਜ਼ਿੰਦਗੀ ਦੀ ਕੀਮਤ ਸਮਝਦੇ ਹੋ ਤਾਂ ਫਿਰ ਤੁਸੀਂ ਇਸਲਾਮ ਮਨਜ਼ੂਰ ਕਰ ਲਓ। ਸਾਹਿਬਜ਼ਾਦਿਆਂ ਆਖਿਆ, ਮੀਆਂ ਸੂਬੇ, ਓਏ ਆਸ਼ਿਕ ਬਦਲਦੇ ਨਹੀਂ ਨਿਸ਼ਾਨਿਆਂ ਨੂੰ, ਅਸੀਂ ਸੜਾਂਗੇ ਵਾਂਗ ਪਰਵਾਨਿਆਂ ਦੇ, ਤੇ ਮੋੜ ਸਕਦਾ ਏ ਕੌਣ ਪਰਵਾਨਿਆਂ ਨੂੰ? ਗੁੱਸਾ ਖਾ ਕੇ ਬੋਲਿਆ ਫੇਰ ਸੂਬਾ, ਤੁਹਾਡੇ ਜਿਸਮ ਦੇ ਤੂੰਬੇ ਉਡਾ ਦਿਆਂਗਾ। ਫਤਿਹ ਸਿੰਘ ਕਿਹਾ, ਮੀਆਂ ਯਾਦ ਰੱਖੀਂ, ਮੈਂ ਤਾਂ ਮੌਤ ਦੀ ਹੋਸ਼ ਭੁਲਾ ਦਿਆਂਗਾ। ਫੇਰ ਬੋਲਿਆ ਸੂਬਾ ਕੁਝ ਨਰਮ ਹੋ ਕੇ, ਕਾਕਾ ਮੰਨ ਜਾਓ, ਰੰਗ ਲਾ ਦਿਆਂਗਾ। ਮਲਕੁਲ ਮੌਤ ਦੀ ਗੋਦ ਚੋਂ ਕੱਢ ਤੁਹਾਨੂੰ ਸ਼ਾਹੀ ਤਖਤ ਦੇ ਉੱਤੇ ਬਿਠਾ ਦਿਆਂਗਾ। ਸਤਸੰਗੀ ਸਾਹਿਬਜ਼ਾਦੇ ਜਵਾਬ ਦਿੰਦੇ ਨੇ। ਸਾਹਿਬਜ਼ਾਦਿਆਂ ਆਖਿਆ, ਤੂੰ ਗਲਤ ਕਹਿਣਾ ਏ, ਸਾਹਿਬਜ਼ਾਦਿਆਂ ਆਖਿਆ, ਤੂੰ ਗਲਤ ਕਹਿਨਾ, ਓ ਅਣਖਾਂ ਤੱਕੜੀ ਤੇ ਕਦੋਂ ਤੁਲਦੀਆਂ ਨੇ? ਤੂੰ ਨਹੀਂ ਜਾਣਦਾ ਧਰਮ ਦੇ ਆਸ਼ਿਕਾਂ ਦੇ ਪੈਰਾਂ ਹੇਠ ਹਕੂਮਤਾਂ ਰੁਲਦੀਆਂ ਨੇ। ਕਾਕਾ, ਜ਼ਿੰਦਗੀ ਪਰਤ ਕੇ ਨਹੀਂ ਮਿਲਦੀ, ਮੌਕੇ ਵੱਲ ਪਛਾਣਨਾ ਚਾਹੀਦਾ ਏ। ਇਹ ਸੰਸਾਰ ਬਹਿਸ਼ਤ ਦਾ ਰੂਪ ਬੀਬਾ, ਤੇ ਲੁਤਫ ਜੀਵਨ ਦਾ ਮਾਣਨਾ ਚਾਹੀਦਾ ਏ। ਲੁਤਫ ਜੀਵਨ ਦਾ ਸੂਬਿਆ ਕਹੇ ਜਿਸ ਨੂੰ, ਸਾਨੂੰ ਬੁਜ਼ਦਲੀ ਦਾ ਇਹ ਸਰੂਪ ਦਿਸਦਾ ਏ। ਤੂੰ ਨਹੀਂ ਜਾਣਦਾ ਧਰਮ ਦੇ ਆਸ਼ਿਕਾਂ ਨੂੰ, ਉਹ ਮੌਤ ਜ਼ਿੰਦਗੀ ਦਾ ਇੱਕੋ ਰੂਪ ਦਿਸਦਾ ਏ। ਕਾਕਾ, ਤੁਸੀਂ ਇਆਣੇ ਹੋ, ਜਾਣਦੇ ਨਹੀਂ, ਦੁੱਖ ਮਰਨ ਦੇ ਬਾਅਦ ਵੀ ਸਹੀਦਾ ਏ। ਅੱਲਾਹ ਤਾਲਾ ਦੀ ਮਿਹਰ ਨੂੰ ਨੌ ਨਿਹਾਲੋ, ਹਸ਼ਰ ਦੀ ਉਡੀਕਦੇ ਰਹੀਦਾ ਏ। ਸਤਿ ਸ੍ਰੀ ਸਾਹਿਬਜ਼ਾਦੇ ਫਰਮਾਉਂਦੇ ਨੇ ਕਿ ਤੁਹਾਡੇ ਮਜ਼ਹਬ ਦਾ ਫਲਸਫਾ ਹੋਵੇਗਾ ਏ, ਤੁਹਾਡੇ ਮਜ਼ਹਬ ਦਾ ਫਲਸਫਾ ਹੋਵੇਗਾ ਏ ਕਿ ਸਮਾਂ ਕਬਰ ਦੇ ਵਿੱਚ ਲੰਘਾਈਦਾ ਏ। ਸਾਡਾ ਧਰਮ ਤਾਂ ਦੱਸਦਾ ਏ ਖਾਨ ਸਾਹਿਬ, ਚੋਲਾ ਛੱਡੀਦਾ ਏ, ਚੋਲਾ ਪਾਈਦਾ ਏ। ਗੱਜ ਕੇ ਕਿਹਾ ਸੂਬੇ ਹੈਂਕੜ ਭੁੱਲ ਜਾਸੀ, ਤੇ ਖੰਡਾ ਜਦੋਂ ਜਲਾਦ ਨੇ ਤਾਣ ਦੇਣਾ। ਭਬਕ ਮਾਰ ਕੇ ਸ਼ੇਰਾਂ ਨੇ ਕਿਹਾ ਅੱਗੋਂ, ਜਾਨ ਦਿਆਂਗੇ ਧਰਮ ਨਹੀਂ ਜਾਣ ਦੇਣਾ। ਲਾਲਚ ਰਾਜ ਦਾ, ਮੌਤ ਦਾ ਖੌਫ ਦੇ ਕੇ, ਬੇਈਮਾਨ ਹਰ ਚਾਲ ਅਜ਼ਮਾ ਥੱਕਿਆ। ਥਿੜਕੇ ਪੈਰ ਨਾ ਧਰਮ ਦੇ ਆਸ਼ਿਕਾਂ ਦੇ, ਸੂਬਾ ਜ਼ੋਰ ਆਪਣਾ ਸਾਰਾ ਲਾ ਥੱਕਿਆ। ਤੱਕ ਸੂਬੇ ਨੇ ਬੜੀ ਲੜਾਈ ਐ, ਪਰ ਲੱਭਿਆ ਕੱਖ ਨਹੀਂ ਉਹਨੂੰ ਤਕਰਾਰ ਦੇ ਵਿੱਚ। ਆਖਰ ਜ਼ਾਲਮ ਨੇ ਇਸ ਤਰ੍ਹਾਂ ਹੁਕਮ ਦਿੱਤਾ, ਜ਼ਿੰਦਾ ਦੇ ਹੁਣ ਦੋਹਾਂ ਨੂੰ ਚਿਣੋ ਦੀਵਾਰ ਦੇ ਵਿੱਚ। ਜੋੜੀ ਹੰਸਾਂ ਦੀ ਖੜ ਗਈ ਮਸਤ ਹੋ ਕੇ, ਤੇ ਹ੍ਰਦੇ ਲੱਗਣੇ ਸ਼ੁਰੂ ਸਰਕਾਰ ਹੋ ਗਏ। ਸੂਰਤ ਵੇਖ ਮਾਸੂਮ ਸ਼ਹਿਜ਼ਾਦਿਆਂ ਦੀ, ਰਾਜ ਰੋਣ ਲੱਗੇ ਬੇਕਰਾਰ ਹੋ ਗਏ।
ਜਦੋਂ ਗੋਡਿਆਂ ਤੀਕਰਾਂ ਕੰਧ ਆ ਗਈ ਤੇ ਇੱਟ ਭੰਨ ਕੇ ਲਾਹੁਣ ਜੱਲਾਦ ਲੱਗਾ। ਜ਼ੋਰਾਵਰ ਨੇ ਆਖਿਆ, ਕਾਤਲਾ ਓਏ, ਤੂੰ ਕਾਹਤੋਂ ਸਮੇਂ ਨੂੰ ਕਰਨ ਬਰਬਾਦ ਲੱਗਾ? ਸਾਡਾ ਇਸ਼ਕ ਠਕੋਰ ਕੇ ਪਰਖ ਤਾਂ ਲੈ, ਤੇ ਬੇੜੀ ਇਸ਼ਕ ਦੀ ਕਾਸ ਤੋਂ ਬੋੜਨਾ ਏ। ਮੀਆਂ ਕੰਧ ਜੇ ਕਰ ਵਿੰਗੀ ਹੋ ਰਹੀ ਏ, ਤੂੰ ਗੋਡੇ ਛਿੱਲਦੇ ਇੱਟ ਕਿਉਂ ਤੋੜਨਾ ਏ? ਮੀਆਂ ਕਾਤਲਾ ਸਿਦਕ ਦੇ ਪੁਤਲਿਆਂ ਨੂੰ ਤੇਰੇ ਤਰਸ ਦੀ ਨਜ਼ਰ ਨਹੀਂ ਠੱਗ ਸਕਦੀ। ਸਿੱਖੀ ਧਰਮ ਦੇ ਇਸ ਮਹੱਲ ਤਾਈਂ ਟੁੱਟੀ ਹੋਈ ਕੋਈ ਇੱਟ ਨਹੀਂ ਲੱਗ ਸਕਦੀ। ਕੰਬ ਗਿਆ ਜੱਲਾਦ ਇਹ ਸ਼ਬਦ ਸੁਣ ਕੇ, ਉਸ ਦੇ ਖੌਫ ਨੇ ਕੱਢ ਕੜਿੱਲ ਦਿੱਤੇ। ਧਾਹਾਂ ਮਾਰਦੇ ਰੋਏ ਜੱਲਾਦ ਆਖਰ, ਰੱਖੀ ਇੱਟ ਸਾਬਤ ਗੋਡੇ ਛਿੱਲ ਦਿੱਤੇ। ਆਖਰ ਕੰਧ ਜਦੋਂ ਹਿੱਕ ਤੋਂ ਹੋਈ ਉੱਚੀ, ਫਤਿਹ ਸਿੰਘ ਜਦ ਮੁਖ ਛੁਪਾਉਣ ਲੱਗੇ, ਜ਼ੋਰਾਵਰ ਦੇ ਨੈਣਾਂ ਦੇ ਵਿੱਚ ਹੰਝੂ ਥਰਕੀ ਥਰਕੀ ਬੁਝਾਰਤਾਂ ਪਾਉਣ ਲੱਗੇ। ਛੋਟੇ ਵੀਰ ਨੇ ਆਖਿਆ, ਵੱਡੇ ਵੀਰਾ, ਇਹ ਕੀ ਹੋ ਰਿਹਾ ਏ? ਇਹ ਕੀ ਕਰ ਰਿਹਾ ਏ? ਕੀ ਮੈਂ ਚਿੱਤ ਦੇ ਵਿੱਚ ਵਿਸ਼ਵਾਸ ਕਰ ਲਾਂ ਕਿ ਤੂੰ ਮੌਤ ਨੂੰ ਵੇਖ ਕੇ ਡਰ ਰਿਹਾ ਏ? ਜ਼ੋਰਾਵਰ ਨੇ ਆਖਿਆ, ਨਹੀਂ ਚੰਨਾ। ਵੱਡੇ ਵੀਰ ਨੇ ਆਖਿਆ, ਨਹੀਂ ਵੀਰਾ, ਪਛਤਾ ਤਾਂ ਮੈਂ ਇਸ ਲਈ ਕਰ ਰਿਹਾ ਏਂ, ਤੈਥੋਂ ਜ਼ਿੰਦਗੀ ਪਾਈ ਸੀ ਮੈਂ ਪਹਿਲਾਂ, ਪਰ ਤੂੰ ਮੌਤ ਮੈਥੋਂ ਪਹਿਲਾਂ ਵਰ ਰਿਹਾ ਏਂ। ਸਕਤੇ ਵਿੱਚ ਆ ਗਿਆ ਆਕਾਸ਼ ਮੰਡਲ, ਧਰਤੀ ਧਰਮ ਦੇ ਧੌਲ ਤੋਂ ਸਿੱਟ ਹੋ ਗਈ। ਇੱਟ ਇੱਟ ਲਾ ਕੇ ਕੱਢੀ ਕੰਧ ਸੀ ਜੋ, ਪਲਕ ਮਾਰਦਿਓ ਇੱਟ ਇੱਟ ਹੋ ਗਈ। ਦਹਿਸ਼ਤ ਛਾ ਗਈ ਮੌਜਜ਼ਾ ਵੇਖ ਕੇ, ਤੇ ਕੁਦਰਤ ਸਭ ਦੀਆਂ ਹੋਸ਼ਾਂ ਭੁਲਾ ਦਿੱਤੀਆਂ। ਆਖਰਕਾਰ ਜੱਲਾਦ ਨੇ ਵਾਰ ਕੀਤਾ, ਰੂਹਾਂ ਬਾਬੇ ਦੇ ਕੋਲ ਪਹੁੰਚਾ ਦਿੱਤੀਆਂ। ਦੁਨੀਆ ਵਿੱਚ ਨਹੀਂ ਐਸੀ ਮਿਸਾਲ ਮਿਲਦੀ, ਜਿਸ ਦੇ ਲਿਖਣ ਲੱਗਿਆਂ ਕਲਮ ਰੁਕਦੀ ਏ। ਸਾਹਿਬਜ਼ਾਦਿਆਂ ਦਾ ਬਲੀਦਾਨ ਤੱਕ ਕੇ ਸਾਬਰ ਸ਼ੇਰਾਂ ਦੀ ਗਰਦਨ ਝੁਕਦੀ ਏ, ਸਾਬਰ ਸ਼ੇਰਾਂ ਦੀ ਗਰਦਨ ਝੁਕਦੀ ਏ।
ਜ਼ਾਲਮ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦੇ ਰੱਬੀ ਨੂਰ ਫੁੱਲਾਂ ਵਰਗੇ ਮਾਸੂਮ ਬੱਚਿਆਂ ਤੇ ਜਿਹੜਾ ਜ਼ੁਲਮ ਕੀਤਾ, ਉਸ ਨੂੰ ਅਲਫਾਜ਼ਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ।
ਇਹ ਉਹ ਦਾਸਤਾਨ ਹੈ ਜਿਹੜੇ ਸੁਣ ਕੇ ਹਰ ਬੰਦਾ ਜਿਹਦੇ ਦਿਲ ਦੇ ਵਿੱਚ ਇਨਸਾਨੀਅਤ ਜ਼ਿੰਦਾ ਹੈ, ਰੱਬ ਦਾ ਖੌਫ ਮੌਜੂਦ ਹੈ, ਉਹਦਾ ਦਿਲ ਖੂਨ ਦੇ ਆਂਸੂ ਰੋਏਗਾ ਕਿ ਇੰਨਾ ਜ਼ਾਲਮ ਵੀ ਕੋਈ ਹੋ ਸਕਦਾ ਹੈ। ਜ਼ਾਲਮ ਵਜ਼ੀਰ ਖਾਨ ਨੇ ਸਿਰਫ ਇਸਲਾਮ ਦਾ ਲਬਾਦਾ ਓੜ੍ਹਿਆ ਸੀਗਾ, ਉਹਦਾ ਇਸਲਾਮ ਨਾਲ ਕੋਈ ਤਾਲੁਕ ਨਹੀਂ ਸੀ, ਕਿਉਂਕਿ ਇਸਲਾਮ ਬੱਚਿਆਂ ਦੇ ਉੱਤੇ, ਔਰਤਾਂ ਦੇ ਉੱਤੇ ਜ਼ੁਲਮ ਕਰਨੇ ਦੀ ਇਜਾਜ਼ਤ ਨਹੀਂ ਦਿੰਦਾ। ਔਰ ਉਹ ਤੇ ਹੈ ਹੀ ਮਾਸੂਮ ਸੀ, ਉਹਨਾਂ ਦੇ ਉੱਤੇ ਤੇ ਕਿਸੇ ਕਿਸਮ ਦੀਆਂ ਕੋਈ ਸਜ਼ਾਵਾਂ ਲੱਗਦੀਆਂ ਹੀ ਨਹੀਂ ਸੀ। ਨਵਾਬ ਮਲੇਰ ਕੋਟਲਾ ਦੇ ਨਵਾਬ ਨੇ ਜਿਹੜੀ ਜੁਮਲੇ ਕਹੇ ਸੀਗੇ ਕਿ ਬੇਸ਼ੱਕ ਗੁਰੂ ਗੋਬਿੰਦ ਸਿੰਘ ਨੇ ਮੇਰੇ ਭਰਾ ਨੂੰ ਕਤਲ ਕੀਤਾ ਹੈ, ਲੇਕਿਨ ਮੇਰਾ ਮੁਕਾਬਲਾ ਉਹਨਾਂ ਦੇ ਨਾਲ ਹੈ, ਉਹ ਮੇਰੇ ਮੁਕਾਬਲੇ ਦੇ, ਮੇਰੇ ਜਿੰਨੀ ਤਾਕਤ ਰੱਖਦੇ ਤੇ ਮੈਦਾਨੇ ਜੰਗ 'ਚ ਉਹਨਾਂ ਨਾਲ ਮੁਕਾਬਲਾ ਕਰਾਂ। ਇਹ ਤੇ ਮਾਸੂਮ ਬੱਚੇ ਆ, ਇਹਨਾਂ ਨੇ ਮੇਰਾ ਕੁਛ ਨਹੀਂ ਗਵਾਇਆ, ਇਹਨਾਂ ਨਾਲ ਮੇਰਾ ਕੋਈ ਮੁਕਾਬਲਾ ਨਹੀਂ, ਤੇ ਤੂੰ ਵੀ ਇਹਨਾਂ ਨੂੰ ਛੱਡ ਦੇ। ਲੇਕਿਨ ਉਸ ਟਾਈਮ ਉਹ ਤਾਕਤ ਦੇ ਨਸ਼ੇ 'ਚ ਸੀਗਾ, ਉਹਨੂੰ ਇਹ ਚੀਜ਼ਾਂ ਸਮਝ ਨਹੀਂ ਸੀ ਆਉਣ ਡਈਆਂ। ਉਹ ਆਪਣੀ ਤਾਕਤ ਦੇ ਜ਼ੋਰ ਤੇ ਉਹਨਾਂ ਨੂੰ ਮਨਾਉਣਾ ਚਾਹੁੰਦਾ ਸੀ, ਉਹਨਾਂ ਨੂੰ ਝੁਕਾਉਣਾ ਚਾਹੁੰਦਾ ਸੀ, ਲੇਕਿਨ ਉਹਨਾਂ ਨੇ ਵੀ ਸਬਰ ਦੀ ਇੰਤਹਾ ਕਰ ਦਿੱਤੀ। ਜਿੱਥੇ ਉਹ ਜ਼ੁਲਮ ਦੀ ਇੰਤਹਾ ਕਰੀ ਜਾਂਦੇ ਸੀ, ਉਹਨਾਂ ਨੇ ਸਬਰ ਦੀ ਇੰਤਹਾ ਕਰ ਦਿੱਤੀ। ਹਰ ਉਹਨਾਂ ਨੇ ਤਕਲੀਫ ਉਹਦੀ ਹੱਸ ਕੇ ਬਰਦਾਸ਼ਤ ਕੀਤੀ ਔਰ ਉਹਨੂੰ ਮੂੰਹ ਤੋੜ ਜਵਾਬ ਦਿੱਤਾ। ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ, ਸੀਨਾ ਤਾਣ ਕੇ ਭਰੀ ਕਚਹਿਰੀ 'ਚ ਉਹਨਾਂ ਨੇ ਉਹਦੀਆਂ ਗੱਲਾਂ ਦਾ ਜਵਾਬ ਦਿੱਤਾ। ਜਿਸ ਤੋਂ ਬਾਅਦ ਉਹਨੂੰ ਹੋਰ ਡਰ ਪੈ ਗਿਆ ਕਿ ਅਗਰ ਇਹ ਬਚ ਗਏ ਜਾਂ ਇਹਨਾਂ ਨੂੰ ਮੈਂ ਜ਼ਿੰਦਾ ਛੱਡ ਦਿੱਤਾ ਤੇ ਮੇਰੀ ਸਲਤਨਤ ਨਹੀਂ ਰਹੇਗੀ। ਔਰ ਸੁੱਚੇ ਨੰਦ ਨੇ ਉਸ ਦੇ ਉੱਤੇ ਹੋਰ ਪਾਣੀ ਪਾਇਆ ਇਹ ਗੱਲ ਕਹਿ ਕੇ ਕਿ ਇਹ ਸੱਪ ਦੇ ਬੱਚੇ, ਅਗਰ ਇੱਥੇ ਇਹਨਾਂ ਦੇ ਸਿਰ ਕੁਚਲ ਦਵੋਗੇ ਤੇ ਤੁਸੀਂ ਮਹਿਫੂਜ਼ ਹੋ ਜਾਵੋਗੇ। ਬੁਜ਼ਦਲ ਸੀਗੇ, ਇਸ ਲਈ ਤੇ ਛੋਟੇ ਬੱਚਿਆਂ ਤੋਂ ਡਰ ਗਏ। ਬਹਾਦਰ ਹੁੰਦੇ, ਜੰਗਜੂ ਹੁੰਦੇ ਤੇ ਨਵਾਬ ਮਲੇਰ ਕੋਟਲਾ ਦਾ ਜਵਾਬ ਸੁਣ ਕੇ ਉਸ ਤੇ ਅਮਲ ਕਰਦੇ ਕਿ ਅਗਰ ਅਸੀਂ ਜੰਗ ਕਰਾਂਗੇ ਤਾਂ ਗੁਰੂ ਗੋਬਿੰਦ ਸਿੰਘ ਨਾਲ ਕਰਾਂਗੇ, ਜਿਹੜੇ ਸਾਡੇ ਮੁਕਾਬਲੇ ਦੇ ਹੈ। ਇਹ ਬੱਚੇ ਤੇ ਛੋਟੇ ਹੈ, ਇਹਨਾਂ ਦਾ ਵਾਕਈ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ। ਮਾਤਾ ਗੁਜਰੀ ਜਿਹੜੇ ਜ਼ਈਫ ਹੈ, ਬਜ਼ੁਰਗ ਹੈ, ਉਹਨਾਂ ਦਾ ਸਾਡੇ ਨਾਲ ਕੀ ਮੁਕਾਬਲਾ? ਇਹ ਬੁਜ਼ਦਲਾਂ ਦਾ ਕੰਮ ਹੁੰਦਾ ਹੈ। ਜਿਹੜੇ ਕਿ ਬੁਜ਼ਦਲ ਹੁੰਦੇ ਆ, ਉਹਨਾਂ ਕੋਲ ਕੋਈ ਹਰਬਾ ਨਹੀਂ ਨਾ ਜਦੋਂ ਹੁੰਦਾ, ਉਦੋਂ ਕਮਜ਼ੋਰ ਚੀਜ਼ਾਂ ਤੇ ਹਮਲਾ ਕਰਦੇ ਆ ਕਿ ਇਸ ਦੇ ਜ਼ਰੀਏ ਅਸੀਂ ਇਹਨਾਂ ਨੂੰ ਜ਼ੇਰ ਕਰਾਂਗੇ। ਔਰ ਉਹੀ ਵਜ਼ੀਰ ਖਾਨ ਨੇ ਕੀਤਾ। ਉਹਦੇ ਕੋਲ ਜਦੋਂ ਕੁਛ ਹੱਥ ਨਹੀਂ ਆਇਆ ਤੇ ਉਹਨੇ ਛੋਟੇ ਸਾਹਿਬਜ਼ਾਦੇ ਉਹਨਾਂ ਦੇ ਉੱਤੇ ਆਪਣਾ ਜ਼ੁਲਮ ਕਰਨਾ ਸ਼ੁਰੂ ਕੀਤਾ ਕਿ ਅਗਰ ਇਹ ਮੰਨ ਗਏ ਨਾ ਤੇ ਬਾਕੀਆਂ ਨੂੰ ਵੀ ਮਨਾ ਲੈਣਗੇ। ਲੇਕਿਨ ਉਹਨਾਂ ਨੇ ਜਿਹੜਾ ਕਿ ਕਿਹਾ ਕਿ ਅਸੀਂ ਗੁਰੂ ਦੇ ਸੱਚੇ ਸਿੰਘ ਹੈ, ਅਸੀਂ ਝੁਕਣਾ ਨਹੀਂ ਸਿੱਖਿਆ, ਅਸੀਂ ਸਰ ਕਟਾਉਣਾ ਸਿੱਖਿਆ ਤੇ ਅਸੀਂ ਉਹ ਕਟਵਾ ਦੇਵਾਂਗੇ, ਲੇਕਿਨ ਸਰ ਝੁਕਾਵਾਂਗੇ ਨਹੀਂ, ਹੱਕ ਸੱਚ ਦੀ ਗੱਲ ਕਰਾਂਗੇ, ਚਾਹੇ ਇਹਦੇ ਲਈ ਜਾਨ ਵੀ ਦੇਣੀ ਪਏ ਤੇ ਅਸੀਂ ਦਾਂਗੇ। ਔਰ ਉਹਨਾਂ ਨੇ ਕਰਕੇ ਦਿਖਾਇਆ ਔਰ ਹਮੇਸ਼ਾ ਵਾਸਤੇ ਅਮਰ ਹੋ ਗਏ। ਫਿਰ ਉਹ ਬਹੁਤ ਹੀ ਇਮੋਸ਼ਨਲ ਕਲਾਮ ਸੀਗਾ, ਤੁਹਾਨੂੰ ਸੁਣ ਕੇ ਕਿੱਦਾਂ ਲੱਗਾ ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।